ਮੇਰਾ ਨਾਮ ਪਵਨਦੀਪ ਸ਼ਰਮਾ ਵਾ ਜੀ ਤੇ ਪਵਨ ਦੀ ਹੱਟੀ ਆ ਵੀ ਦੁਕਾਨ ਆ ਤੇ ਪਰਲੇ ਬੰਨੇ ਉਹ ਵੀ ਦੁਕਾਨ ਆਪਣੀ ਹੈ ਜੀ। ਕੱਲ੍ਹ ਦੀਆਂ ਥ੍ਰੈਟ ਕਾਲ ਆ ਰਹੀਆਂ ਵਾ ਕਿ ਸਾਨੂੰ ਪੈਸੇ ਦੀ ਮੰਗ ਕੀਤੀ ਗਈ ਆ ਕਿ ਨਹੀਂ ਤੇ ਪੂਰਾ ਪਰਿਵਾਰ ਨੂੰ ਉਡਾ ਦਿੱਤਾ ਜਾਊਗਾ। ਤੇ
ਤੁਸੀਂ ਕੰਪਲੇਂਟ ਵੀ ਕੀਤੀ ਹੈ?
ਹਾਂ, ਕੰਪਲੇਂਟ ਕੱਲ੍ਹ ਦੀ ਕੀਤੀ ਹੋਈ ਹੈ ਜੀ।
ਤੇ ਕੋਈ ਉਹਦੇ ਐਕਸ਼ਨ ਹੋਇਆ ਪੁਲਿਸ ਵੱਲੋਂ?
ਪੁਲਿਸ ਕੱਲ੍ਹ ਦੀ ਕਹਿ ਰਹੀ ਹੈ ਅਸੀਂ ਕਾਰਵਾਈ ਕਰਦੀ ਪਈ ਆ, ਪਰ ਕਾਰਵਾਈ ਦਾ ਪਤਾ ਨਹੀਂ ਲੱਗਾ ਕਿੱਥੇ ਕੀਤੀ ਹੈ।
ਤੇ ਕਿਹੜੇ ਨੰਬਰਾਂ ਤੋਂ ਕਾਲ ਆ ਰਹੀ ਹੈ? ਇੰਡੀਅਨ ਨੰਬਰ ਹੈ ਜਾਂ ਬਾਹਰ ਦੇ ਨੰਬਰ?
ਨਹੀਂ, ਇੱਥੋਂ ਦੇ ਨੰਬਰ ਤੋਂ, ਲੋਕਲ ਨੰਬਰ ਤੋਂ ਕਾਲ ਆ ਰਹੀ ਹੈ ਜੀ।
ਤੇ ਅੱਜ ਕੀ ਘਟਨਾ ਵਾਪਰੀ ਹੈ?
ਅੱਜ ਅਸੀਂ ਸਾਰੇ ਇੱਥੇ ਬੈਠੇ ਸੀਗੇ, ਆਪਾਂ ਕੰਮ ਕਰਦੇ ਪਏ ਸੀ ਤੇ ਸਾਹਮਣੇ ਉਹ ਤਿੰਨ ਜਣੇ ਮੋਟਰਸਾਈਕਲ ਤੇ ਆਏ ਆ ਤੇ ਸਿੱਧੀਆਂ ਗੋਲੀਆਂ ਜਿਹੜੀਆਂ ਵਾ ਅੰਦਰ ਮਾਰੀਆਂ ਵਾ। ਮੈਂ ਤਕਰੀਬਨ ਇੱਥੇ ਬੈਠਾ ਹੁੰਦਾ ਵਾਂ ਤੇ ਬੜਾ ਬਾਲ-ਬਾਲ ਬਚਿਆ ਜੀ ਮੈਂ। ਮੇਰੇ ਤੇ ਜਾਨਲੇਵਾ ਹਮਲਾ ਕੀਤਾ ਗਿਆ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਸੰਮੇਲਨ ਛੱਡ ਕੇ ਆਪਣੇ ਤੇ ਵਪਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ।
ਤੇ ਕਿੰਨੇ ਫਾਇਰ ਹੋਏ ਤੁਹਾਡੀ ਦੁਕਾਨ ਤੇ?
ਤੇ ਤਿੰਨ ਫਾਇਰ ਕੀਤੇ ਆ ਜੀ ਉਹਨਾਂ ਨੇ।
ਤੇ ਮੌਕੇ ਤੇ SSP ਸਾਹਿਬ ਆਏ, ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਸਾਡੇ ਸਭ ਧਿਆਨ ਦੇ ਵਿੱਚ ਆ, ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਸਖਤ ਕੀਤੀ ਜਾਊਗੀ।
ਤੇ ਤੁਹਾਡੇ ਕੋਲ ਕਿੰਨੀ ਫਿਰੌਤੀ ਦੀ ਮੰਗ ਹੋਈ ਹੈ?
ਸਾਡੇ ਕੋਲ 20 ਲੱਖ ਦੀ ਮੰਗ ਹੋਈ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ 2 ਲੱਖ ਰੁਪਇਆ ਦੇ ਦਿਓ ਤੇ ਉਸ ਤੋਂ ਬਾਅਦ ਫਿਰ ਬਾਕੀ ਵੇਖ ਲਾਂਗੇ।
ਤੇ ਘਟਨਾ ਤੋਂ ਬਾਅਦ ਤਾਂ ਕੋਈ ਗੱਲ ਨਹੀਂ?
ਹਾਂਜੀ?
ਘਟਨਾ ਤੋਂ ਬਾਅਦ ਤਾਂ ਕੋਈ ਗੱਲ ਨਹੀਂ ਹੋਈ?
ਨਹੀਂ।
ਹੁਣ ਪੁਲਿਸ ਕੀ ਭਰੋਸਾ ਦਿੱਤਾ?
ਪੁਲਿਸ ਨੇ ਭਰੋਸਾ ਇਹ ਦਿੱਤਾ ਵਾ ਕਿ ਅਸੀਂ ਕਾਰਵਾਈ ਕਰਾਂਗੇ ਤੇ ਦੋ ਤੁਹਾਨੂੰ ਗਨਮੈਨ ਦੇ ਦਿੱਤੇ ਜਾਣਗੇ। ਅੱਗੇ ਉਹਨਾਂ ਨੂੰ ਪਤਾ ਹੋਊਗਾ ਅੱਗੇ ਕੀ ਕਰਦੇ ਆ।
ਕਿੰਨੇ ਕੁ ਦਿਨ ਤੋਂ ਤੁਹਾਨੂੰ ਫੋਨ ਆ ਰਿਹਾ?
ਬਸ ਕੱਲ੍ਹ ਤੋਂ ਸ਼ੁਰੂ ਹੋਇਆ ਜੀ, ਕੱਲ੍ਹ ਤੋਂ ਤਿੰਨ ਕਾਲਾਂ ਆਈਆਂ ਜੀ।
ਇਹ ਕੱਲ ਕੋਈ ਤਕਰੀਬਨ ਪਹਿਲਾਂ ਇਹ ਨਾਮਵਰ ਪਰਿਵਾਰ ਹੈ ਇੱਥੇ ਸਰਹਾਲੀ ਦੇ ਵਿੱਚ, ਨੌਸ਼ਹਿਰਾ ਪੰਨੂਆ ਦੇ ਵਿੱਚ। ਤੇ ਕੱਲ ਕੋਈ ਤਕਰੀਬਨ ਪਹਿਲਾਂ 3:53 ਦੇ ਉੱਤੇ ਇਹਨਾਂ ਨੂੰ ਪਵਨ ਜੀ ਨੂੰ ਕਾਲ ਆਈ ਹੈ ਤੇ ਇਹਨਾਂ ਨੂੰ ਸ਼ਰੇਆਮ ਥ੍ਰੈਟ ਦਿੱਤੀ ਗਈ ਆ ਕਿ ਤੁਸੀਂ ਸਾਨੂੰ ਰੁਪਈਆ 20 ਲੱਖ ਦੇ ਦਿਓ, ਨਹੀਂ ਤਾਂ ਅਸੀਂ ਤੁਹਾਡੇ ਸਮੁੱਚੇ ਪਰਿਵਾਰ ਨੂੰ ਜਾਨੋਂ ਜਿਹੜਾ ਉਹ ਮਾਰ ਦਿੱਤਾ ਜਾਊਗਾ ਜੀ। ਉਸੇ ਵਕਤ ਹੀ ਮੇਰੇ ਭਾਰਤੀ ਜਨਤਾ ਪਾਰਟੀ ਦੇ ਯੂਥ ਵਿੰਗ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਹੈ, ਉਹਨਾਂ ਦੇ ਜੀਜਾ ਜੀ ਲੱਗਦੇ ਨੇ ਪਵਨ ਜੀ। ਇਹਨਾਂ ਨੇ ਉਸੇ ਵੇਲੇ ਮੇਰੇ ਨਾਲ ਸੰਪਰਕ ਕੀਤਾ, ਮੈਂ ਸੰਬੰਧਿਤ ਅਧਿਕਾਰੀਆਂ ਦੇ ਨਾਲ ਉਸੇ ਵੇਲੇ ਗੱਲ ਕੀਤੀ ਹੈ ਜੀ। ਤੇ ਗੱਲ ਕਰਨ ਦੇ ਦਰਮਿਆਨ ਹੀ ਤਕਰੀਬਨ ਸ਼ਾਮ ਨੂੰ 7 ਵਜੇ ਫਿਰ ਲਗਾਤਾਰ ਕੋਈ WhatsApp ਕਾਲਾਂ ਨਹੀਂ, ਲਗਾਤਾਰ ਨਾਰਮਲ ਫੋਨ ਤੋਂ ਫੋਨ ਆ ਰਹੇ ਨੇ ਕਿ ਤੁਸੀਂ ਇਦਾਂ ਕਰੋ, ਹੁਣ ਘੱਟੋ ਘੱਟ ਨਹੀਂ 2 ਲੱਖ ਰੁਪਈਆ ਸ਼ਾਮ ਨੂੰ ਦੇ ਦਿਓ, ਬਾਕੀ ਇੱਕ ਅੱਧਾ ਦਿਨ ਰੁਕ ਕੇ ਕਰ ਲਾਂਗੇ ਜੀ। ਤੇ ਜੇ ਤੁਸੀਂ 2 ਲੱਖ ਰੁਪਈਆ ਸ਼ਾਮ ਨੂੰ ਵੀ ਨਾ ਦਿੱਤਾ ਤੇ ਤੁਹਾਨੂੰ ਸਵੇਰੇ 7, 7:30 ਵਜੇ ਸਮੁੱਚੇ ਤੁਹਾਡੇ ਪਰਿਵਾਰ ਨੂੰ ਵੀ ਮਾਰ ਦਿੱਤਾ ਜਾਊਗਾ ਤੇ ਤੁਹਾਡੀ ਦੁਕਾਨ ਤੇ ਤੁਹਾਨੂੰ ਗਿਫਟ ਦੇ ਕੇ ਜਾਵਾਂਗੇ ਜੀ। ਆ ਤੁਹਾਡੇ ਸਾਹਮਣੇ ਹੈ ਜੀ। ਪ੍ਰਸ਼ਾਸਨ ਨੂੰ ਉਸੇ ਵੇਲੇ ਸੰਬੰਧਿਤ ਇਹਨਾਂ ਲਿਖਤੀ ਕੰਪਲੇਂਟਾਂ ਮਾਨਯੋਗ ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਦੇ ਦਿੱਤੀਆਂ ਜੀ, ਮਾਨਯੋਗ ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਦਿੱਤੀਆਂ ਜੀ। ਤੇ ਕੱਲ 24 ਘੰਟਿਆਂ ਦੇ ਦਰਮਿਆਨ ਇਹ ਪ੍ਰਸ਼ਾਸਨ ਨੂੰ ਪਤਾ ਕਿ 24 ਘੰਟਿਆਂ 'ਚ ਕੀ ਉਹਨਾਂ ਨੇ ਨੰਬਰ ਟਰੇਸ ਕੀਤਾ, ਕਿਹੜੇ ਲੋਕ ਨੇ ਉਹ। ਤੇ ਅੱਜ ਤਕਰੀਬਨ ਕੋਈ ਘੰਟਾ ਇੱਕ ਪਹਿਲੋਂ ਪਵਨ ਜੀ, ਉਹਨਾਂ ਦੇ ਸਮੁੱਚੇ ਜਿਹੜੇ ਪਰਿਵਾਰ ਦੇ ਮੈਂਬਰ ਆ, ਆਪਣੀ ਰੂਟੀਨ ਦੇ ਨਾਲ ਦੁਕਾਨ ਤੇ ਬੈਠੇ ਸੀ ਤੇ ਉਹ ਤੁਹਾਡੇ ਸਾਹਮਣੇ ਹੀ ਆ। ਇਹ ਸਮੁੱਚਾ ਜਿਹੜਾ ਪਰਿਵਾਰ ਹੈ ਵਾਲ-ਵਾਲ ਬਚਿਆ ਜੀ, ਕਿਉਂਕਿ ਇਹ ਪਰਿਵਾਰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਵਾਲਾ ਪਰਿਵਾਰ ਆ। ਤੇ ਮੈਂ ਤੇ ਇੱਕ ਪਾਸੇ ਹੈਰਾਨ ਆ ਕਿ ਕੱਲ 29 ਤਰੀਕ ਨੂੰ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਮੈਂ ਵਪਾਰਕ ਸੰਮੇਲਨ ਕਰਨ ਜਾ ਰਿਹਾ, ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਨਿੱਤ ਵਾਰਦਾਤਾਂ ਨੇ, ਕੀ ਜਵਾਬ ਹੈ ਉਹਨਾਂ ਕੋਲੋਂ? ਇੱਕ ਪਾਸੇ ਇੱਥੇ ਨੌਸ਼ਹਿਰਾ ਪੰਨੂਆ ਦੇ ਵਿੱਚ ਗੋਲੀ ਚੱਲਣ ਡਈ ਆ, ਦੂਜੇ ਪਾਸੇ ਤਰਨਤਾਰਨ ਦੇ ਵਿੱਚ ਗਨ ਹਾਊਸ ਨੂੰ ਲੁੱਟ ਕੇ ਜਿਹੜੇ ਉਹ ਗੈਂਗਸਟਰ ਲੈ ਕੇ ਜਾ ਰਹੇ ਨੇ। ਆਹ ਸਾਡੇ ਪੰਜਾਬ ਦਾ ਹਾਲ ਆ, ਤਰਾਸਦੀ ਆ। ਮੈਂ ਸਮੁੱਚੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਰਾਜਨੀਤਿਕ ਪੱਧਰ ਤੋਂ ਵੀ ਉੱਪਰ ਉੱਠ ਕੇ ਅਸੀਂ ਆਪਣੇ ਜ਼ਿਲ੍ਹੇ ਨੂੰ, ਆਪਣੇ ਰੰਗਲੇ ਪੰਜਾਬ ਨੂੰ ਇੱਕ ਵਾਰੀ ਬਚਾ ਲਈਏ, ਕਿਉਂਕਿ ਖਾਸ ਕਰ ਅੱਜ ਦੇ ਹਾਲਾਤਾਂ ਦੇ ਮੁਤਾਬਕ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ the situation ਨਹੀਂ ਰਹਿ ਗਈ, ਕੋਈ ਵਪਾਰੀ ਨਹੀਂ ਸੇਫ, ਕੋਈ ਕੰਮ ਕਰਨ ਵਾਲਾ ਸੇਫ ਨਹੀਂ ਹੈਗਾ। ਇਹਨਾਂ ਹਾਲਾਤਾਂ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਜੇ ਇਹੋ ਹੀ ਹਾਲਾਤ ਬਣਦੇ ਰਹੇ, ਸਾਡਾ ਜਿਹੜਾ ਪੰਜਾਬ ਆ ਬੜੀ ਜਲਦੀ ਖਾਲੀ ਹੋ ਜਾਊਗਾ। ਮੈਂ ਬੇਨਤੀ ਕਰਦਾ ਇਸ ਸੁੱਤੀ ਸਰਕਾਰ ਨੂੰ ਕਿ ਰਾਜਨੀਤਿਕ ਘੇਰੇ ਛੱਡ ਕੇ, ਲੋਕਾਂ ਨੂੰ ਮੂਰਖ ਬਣਾਉਣਾ ਛੱਡ ਕੇ, ਵਿਸ਼ੇਸ਼ ਤੌਰ ਤੇ ਇਹ ਜਿਹੜੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਹੀ ਜੋ ਲੋਕਾਂ ਨਾਲ ਇਹਨਾਂ ਲੋਕਾਂ ਨੇ ਵਾਅਦੇ ਕੀਤੇ ਸੀ, ਮੇਰੀ ਬੇਨਤੀ ਹੈ ਇਹਨਾਂ ਲੋਕਾਂ ਅੱਗੇ ਕਿ ਇਸ ਪੰਜਾਬ ਨੂੰ ਜਿਹੜਾ ਉਹ ਮੁੜ ਰੰਗਲਾ ਪੰਜਾਬ ਬਣਾਉਣ ਲਈ ਅਮਨ ਸ਼ਾਂਤੀ ਕਾਇਮ ਕਰਨ ਲਈ ਜਿਹੜੇ ਲੋਕਾਂ ਨਾਲ ਵਚਨ ਦਿੱਤੇ ਸੀ, ਉਹਨਾਂ ਨੂੰ ਬਹਾਲ ਕੀਤਾ ਜਾਵੇ, ਤਾਂ ਕਿ ਘੱਟੋ ਘੱਟ ਅਸੀਂ ਵਪਾਰਕ ਮਿਲਣੀਆਂ, ਵਪਾਰਕ ਸੰਮੇਲਨ ਕੀ ਕਰਨੇ ਨੇ ਕਿ ਆ ਤੁਹਾਡੇ ਸਾਹਮਣੇ ਹੀ ਹੈ ਜੀ, ਇੱਕ ਪਾਸੇ ਗੋਲੀਆਂ ਚੱਲਣ ਡੀਆਂ, ਦੂਜੇ ਪਾਸੇ ਲੁੱਟ ਹੁੰਦੀ, ਇਹ ਜ਼ਿਲ੍ਹਾ ਤਰਨਤਾਰਨ ਦਾ ਹਾਲ ਹੈ।